ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣੀ ਆ। ਸਾਡੇ ਸਾਰੇ ਜ਼ਿਲ੍ਹੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡ ਕੇ। ਸਾਹਨੇਵਾਲ ਸਰਕਲ ਦੇ ਵਿੱਚ ਖੜੇ ਆ, ਜਿੱਥੇ ਸਾਡੇ ਸਾਰੇ ਸਮੁੱਚੀ ਟੀਮ, ਸਾਡੇ ਜਨਰਲ ਸਕੱਤਰ ਰਛਪਾਲ ਸਿੰਘ ਜੀ, ਅਜਮੇਰ ਸਿੰਘ ਜੀ, ਹਰੀ ਸਿੰਘ ਜੀ ਤੇ ਸਾਡੇ ਜਿੰਨੇ ਵੀ ਲੀਡਰ ਨੇ, ਸਾਰੇ ਅੱਜ ਇਸ ਜ਼ਿਲ੍ਹੇ ਦੇ ਇੱਥੇ ਹਾਜ਼ਰ ਨੇ। ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਦਿੱਲੀ ਦੀ ਸੰਗਤ ਨੂੰ, ਜ਼ਿਲ੍ਹੇ ਦੇ ਲੋਕਾਂ ਨੂੰ, ਵੋਟਰਾਂ ਨੂੰ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਬੀਜੇਪੀ ਨੂੰ ਜਿਤਾਇਆ, ਜਿੱਤ ਦਰਜ ਕਰਾਈ ਆ। ਧੰਨਵਾਦ ਵੀ ਕਰਦੇ ਹਾਂ ਸਾਰਿਆਂ ਦਾ, ਦਿੱਲੀ ਵਾਸੀਆਂ ਦਾ, ਜਿਨ੍ਹਾਂ ਨੇ ਝਾੜੂ ਨੂੰ ਉੱਥੋਂ ਲਾਂਭੇ ਕਰਕੇ ਬੀਜੇਪੀ ਦੀ ਸਰਕਾਰ ਬਣਾਈ।
ਤਕਰੀਬਨ ਛੱਬੀ ਸਤਾਈ ਸਾਲ ਬਾਅਦ ਜਿਹੜੀ
ਸਤਾਈ ਸਾਲ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ ਤੇ ਦਿੱਲੀ ਦੀ ਨੁਹਾਰ ਬਦਲ ਕੇ ਮੋਦੀ ਸਾਹਿਬ ਨੇ ਨੁਹਾਰ ਬਦਲ ਦੇਣੀ ਆ ਤੇ ਦਿੱਲੀ ਵਾਸੀ ਦੇਖਣਗੇ ਕਿ ਅਸੀਂ ਜੋ ਫੈਸਲਾ ਲਿਆ ਉਹ ਸਹੀ ਲਿਆ।
ਉਹ ਜਿੱਥੇ ਦੇਖਦੇ ਹੋ ਕਿ ਮਤਲਬ ਕਾਂਗਰਸ ਪਾਰਟੀ ਵੱਲੋਂ ਖਾਤਾ ਵੀ ਨਹੀਂ ਖੋਲ੍ਹਿਆ ਗਿਆ ਹੈਗਾ।
ਕਾਂਗਰਸ ਪਾਰਟੀ ਦਾ ਤਾਂ ਨਾ ਉੱਥੇ ਖਾਤਾ ਖੁੱਲਿਆ, ਨਾ ਇੱਥੇ ਖੁੱਲਣਾ। ਹੁਣ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਆਪਣਾ ਝੰਡਾ ਲਹਿਰਾਊਗੀ। ਸਾਡੇ ਸਾਰੇ ਵਰਕਰ ਸਾਡੇ ਜਿੰਨੇ ਨਾਲ ਹਾਜ਼ਰ ਨੇ, ਸਾਡੇ ਨਾਲ ਸਾਰੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲਣਗੇ ਤੇ ਪੰਜਾਬ ਦੇ ਵਿੱਚ ਅਸੀਂ ਕਮਲ ਖਿਲਾਵਾਂਗੇ ਸਤਾਈ ਦੇ ਵਿੱਚ ਸਾਰੇ।
ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਵਧਾਈ ਦਿੱਤੀ ਗਈ ਹੈ, ਜਿੱਥੇ ਮਤਲਬ ਹਾਰ ਦੀ
ਬਿਲਕੁਲ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸਾਡਾ ਸਹਿਯੋਗੀ ਰਹੇ ਨੇ, ਉਹਨਾਂ ਨੇ ਵਧਾਈ ਦਿੱਤੀ ਹੈ, ਅਸੀਂ welcome ਕਰਦੇ ਹਾਂ। ਚੰਗੀ ਗੱਲ ਆ, ਕਿਉਂਕਿ ਜੇ ਭਾਰਤੀ ਜਨਤਾ ਪਾਰਟੀ ਆਪਦਾ ਝੰਡਾ ਲਹਿਰਾਊਗੀ ਤਾਂ ਹੀ ਅਕਾਲੀ ਦਲ ਦਾ ਕੋਈ ਨਾ ਕੋਈ ਭਲਾ ਹੋਣਾ, ਉਹਨਾਂ ਨੂੰ ਵੀ ਸੋਚਣਾ ਪਏਗਾ।
ਜਿਹੜੀ ਇਹ ਜਿੱਤ ਹਾਸਲ ਕੀਤੀ ਗਈ ਹੈ ਦਿੱਲੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਨੇ ਹੁਣ ਜਿਹੜਾ ਕਿ ਜਿੱਤ ਹਾਸਲ ਕਰਕੇ ਕਿੰਨੀਆਂ ਸੀਟਾਂ ਜਿਹੜੀ ਜਿੱਤ ਪ੍ਰਾਪਤ ਕੀਤੀ ਗਈ ਹੈ ਦਿੱਲੀ 'ਚ?
ਇਹ ਆਪਣੀਆਂ ਅਠਤਾਲੀ ਨੇ ਅਠਤਾਲੀ ਸੀਟਾਂ ਤੋਂ ਜਿਹੜੀ ਜਿੱਤ ਪ੍ਰਾਪਤ ਕੀਤੀ ਆ। ਸਭ ਤੋਂ ਵੱਡੀ ਗੱਲ ਆ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਵੋਟਰ ਨੇ, ਲੋਕ ਬੜੇ ਸਿਆਣੇ ਨੇ, ਸੂਝਵਾਨ ਨੇ, ਕਿਉਂਕਿ ਦਿੱਲੀ ਜਿਹੜੀ ਹੈਗੀ ਆ ਇੰਡੀਆ ਦੀ ਰਾਜਧਾਨੀ ਆ। ਇਸ ਕਰਕੇ ਉੱਥੇ ਬੀਜੇਪੀ ਦੀ ਸਰਕਾਰ ਹੋਣਾ ਬਹੁਤ ਜ਼ਰੂਰੀ ਸੀ, ਡਬਲ ਇੰਜਨ ਸਰਕਾਰ ਹੋਣੀ ਬਹੁਤ ਜ਼ਰੂਰੀ ਸੀ। ਲੋਕਾਂ ਨੇ ਪਿਛਲੇ ਦਸ ਬਾਰਾਂ ਸਾਲ ਜਿਹੜੇ ਸੀ ਇਹਨਾਂ ਨੇ ਸਬਜ਼ਵਾ ਦਿਖਾਏ ਸੀ, ਆਮ ਪਾਰਟੀ ਨੇ, ਕੇਜਰੀਵਾਲ ਨੇ ਲੋਕਾਂ ਨੂੰ ਲੁੱਟਿਆ, ਕੁੱਟਿਆ, ਨਿਚੋੜਿਆ ਤੇ ਲੋਕਾਂ ਨੂੰ ਮੰਗਤੇ ਬਣਾਇਆ, ਭਿਖਾਰੀ ਬਣਾਇਆ। ਉਹਦਾ ਰਿਜ਼ਲਟ ਅੱਜ ਬੜੀ ਛੇਤੀ ਬਾਰਾਂ ਸਾਲ ਬਾਅਦ ਕਹਿੰਦੇ ਬਨਵਾਸ ਕੱਟ ਗਿਆ ਹਨਾ, ਉਹ ਛੇਤੀ ਆ ਗਿਆ, ਕਿਉਂਕਿ ਬੜੀ ਲੋਕਾਂ ਨੇ ਉਹੀ ਝਾੜੂ ਜਿਹੜਾ ਇਹਨਾਂ ਦੇ ਝਾੜੂ ਦਿੱਲੀ ਦੀ ਦਾ ਗੰਦਗੀ ਸਫਾਈ ਦੇ ਕਰਨ ਦੇ ਕੰਮ ਆਇਆ। ਅੱਜ ਦਿੱਲੀ ਦੀ ਸਫਾਈ ਹੋ ਗਈ ਆ, ਉਹ ਝਾੜੂ ਫਿਰ ਗਿਆ ਦੱਬ ਕੇ। ਹੁਣ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕੁਛ, ਜੋ ਇਹਨਾਂ ਨੇ ਹਾਲਾਤ ਕੀਤੇ ਨੇ ਉਹੀ ਅੱਜ ਪੰਜਾਬ 'ਚ ਕਰ ਰਹੇ ਨੇ।
ਆਮ ਆਦਮੀ ਪਾਰਟੀ ਦਿੱਲੀ ਤੋਂ ਹੀ ਚੱਲੀ ਸੀ, ਦਿੱਲੀ ਤੋਂ ਹੀ ਅੱਜ ਜਿਹੜੀ ਸੀਟਾਂ ਹਾਰ ਗਈ ਆ, ਤਾਂ ਕਿਸ ਤਰ੍ਹਾਂ ਦੇ ਇਹਦੇ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਰਹੇਗਾ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਹੋਏਗਾ?
ਜੇ ਦਿੱਲੀ ਤੋਂ ਚੱਲੀ, ਦਿੱਲੀ 'ਚ ਖਤਮ ਹੋ ਗਈ ਤਾਂ ਸਾਰੀ ਖਤਮ ਹੋ ਗਈ ਸਮਝ ਲਓ ਵੀ। ਦਿੱਲੀ ਤੋਂ ਉਹ ਬੰਦਾ ਕਹੇ ਟੱਡੀਰੀ ਵਾਂਗੂ ਲੱਤਾਂ ਤਾਂ ਰੱਖਿਆ, ਰੱਬ ਨੂੰ ਮਾਈ ਸੰਭਾਲੀ ਬੈਠਾ, ਟਟੀਰੀ ਵਾਲਾ ਹਾਲ ਸੀ ਕੇਜਰੀਵਾਲ ਦਾ, ਤੇ ਅੱਜ ਉਹ ਵਿਹਲਾ ਹੋ ਗਿਆ। ਦਿੱਲੀ ਜੋ ਵੀ ਲੋਕਾਂ ਨੇ ਦਿੱਲੀ ਦੀ ਜਿਹੜੀ ਸੂਝਵਾਨ ਵੋਟਰ ਸੀਗੇ, ਉਹਨਾਂ ਨੇ ਉੱਥੇ ਵਿਹਲਾ ਕਰਤਾ ਇਸ ਟੀਮ ਨੂੰ। ਹੁਣ ਉਹ ਪੰਜਾਬ ਨੂੰ ਲੁੱਟਣ ਆਉਣਾ, ਇਹ ਆਪਾਂ ਨੇ ਪੰਜਾਬੀਆਂ ਨੇ ਉਹਨਾਂ ਤੋਂ ਬਚਣਾ, ਬਚਾ ਕੇ ਆਪਣੇ ਪੰਜਾਬ ਨੂੰ ਕਿਵੇਂ ਬਚਾਉਣਾ, ਕਿਉਂਕਿ ਪਹਿਲਾਂ ਹੀ ਭਗਵੰਤ ਮਾਨ ਦੀ ਟੀਮ ਲੁੱਟਣ ਲੱਗੀ ਹੋਈ ਆ ਤੇ ਕੁੱਟਣ ਲੱਗੀ ਹੋਈ ਆ। ਹਰ ਲੈਵਲ ਤੇ ਡਾਕੇ ਵੱਜ ਰਹੇ ਨੇ, ਬੰਬ ਹੋ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ ਥਾਣਿਆਂ ਦੇ ਚੌਂਕੀਆਂ ਤੇ। ਦੇਖੋ ਅੰਮ੍ਰਿਤਸਰ 'ਚ ਕੀ ਹੋ ਰਿਹਾ, ਹਰ ਪਾਸੇ ਹੋ ਰਿਹਾ। ਤੇ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਕੱਠੇ ਹੋ ਕੇ ਅੱਜ ਆਪਣੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਇਹ ਨਾ ਵੀ ਹਰ ਸਾਲ ਪੰਜ ਸਾਲ ਦੇ ਤਜਰਬੇ ਕਰੀ ਚੱਲੋ, ਤਜਰਬਿਆਂ ਦੇ ਵਿੱਚ ਜ਼ਿੰਦਗੀ ਨਿਕਲੀ। ਤੇ ਇਸ ਕਰਕੇ ਪੰਜਾਬ ਕਿੱਥੋਂ ਦੇ ਕਿੱਥੇ ਪਹੁੰਚ ਗਿਆ। ਅੱਜ ਸਾਨੂੰ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਜਵਾ- ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਵੀ ਇਹ ਚੀਜ਼ਾਂ ਬਹੁਤ ਸੰਭਾਲਣ ਦੀ ਲੋੜ ਆ ਅੱਜ ਪੰਜਾਬ ਨੂੰ, ਤੇ ਪੰਜਾਬ ਨੂੰ ਸਿਆਣੇ ਹੋਣਾ ਚਾਹੀਦਾ। ਬੜੀ ਗਲਤੀ ਕਰ ਬੈਠੇ, ਵੱਡੀ ਵੱਡੀ ਗਲਤੀ ਬਲੰਡਰ ਮਿਸਟੇਕ ਕੀਤੀ ਜਦੋਂ ਆਮ ਪਾਰਟੀ ਨੂੰ ਅੱਗੇ ਲਿਆਂਦਾ, ਅੱਜ ਲੋੜ ਆ। ਦੂਜੇ ਪਾਸੇ ਮੈਂ ਕਾਂਗਰਸ ਵੀਰਾਂ ਨੂੰ ਵੀ ਇਹ ਗੱਲ ਕਹਿਣਾ ਵੀ ਅੱਜ ਮੌਕਾ ਤੁਹਾਡੇ ਲਈ, ਤੁਸੀਂ ਕੇਜਰੀਵਾਲ ਦੇ ਨਾਲ ਰਲੇ ਸੀਗੇ ਤੇ ਅੱਜ ਕੀ ਹੋ ਰਿਹਾ ਹੈ, ਕੀ ਹੋ ਰਿਹਾ? ਅੱਜ ਜ਼ੀਰੋ ਪਰਸੈਂਟ ਆ, ਉੱਥੇ ਖਾਤਾ ਵੀ ਨਹੀਂ ਖੁੱਲਿਆ। ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਤੇ ਹੋਰ ਭਰਾਵਾਂ ਨੂੰ ਬੇਨਤੀ ਵੀ ਕਰਦਾ, ਬੀਜੇਪੀ ਦੇ ਦਰਵਾਜ਼ੇ ਖੁੱਲੇ ਨੇ, ਜਿਹੜਾ ਵੀ ਸਾਡੇ ਸ਼ਾਮਲ ਹੋਣਾ ਚਾਹੁੰਦਾ, ਬੀਜੇਪੀ ਸ਼ਾਮਲ ਹੋਣਾ, ਅਸੀਂ ਉਹਨੂੰ ਗਲ ਨਾਲ ਲਾਵਾਂਗੇ। ਤੇ ਕਾਂਗਰਸੀ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਆਪਦੀ ਐਨਰਜੀ ਨਾ ਵੇਸਟ ਕਰੋ, ਉਹ ਸਿਸਟਮ ਲਾਇਆ ਪਿਆ, ਤੁਸੀਂ ਸਾਡੇ ਜਾਓ ਤੇ ਆਪਾਂ ਰਲ ਕੇ ਆਉਣ ਵਾਲੀ ਸਤਾਈ ਦੇ ਵਿੱਚ ਪੰਜਾਬ ਦੀ ਸਰਕਾਰ ਬਣਾਈਏ ਤੇ ਪੰਜਾਬ ਦੀ ਨੁਹਾਰ ਬਦਲੀਏ।
ਅੱਜ ਜਿਹੜਾ ਦਿੱਲੀ ਦਾ ਰਿਜ਼ਲਟ ਆਇਆ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਅੜਤਾਲੀ ਸੀਟਾਂ ਜਿੱਤ ਕੇ ਪ੍ਰਚੰਡ ਬਹੁਮਤ ਨਾਲ ਜਿਹੜੀ ਹੈ ਸਰਕਾਰ ਬਣਾਈ ਹੈ। ਮੈਂ ਇਹਦੇ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਖਾਸ ਤੌਰ ਤੇ ਦਿੱਲੀ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਉਹਨਾਂ ਨੇ ਝੂਠ ਦਾ ਅੰਤ ਕਰ ਦਿੱਤਾ। ਉੱਥੋਂ ਜਿਹੜਾ ਝਾੜੂ ਦੀ ਸਰਕਾਰ ਬਣੀ ਸੀ, ਉਹ ਜਿਹੜਾ ਉਹਨਾਂ ਨੇ ਗੰਦ ਪਾਇਆ ਹੋਇਆ ਸੀ, ਉਹ ਉਹਨਾਂ ਨੇ ਉਹਨੂੰ ਸਾਫ਼ ਕਰ ਦਿੱਤਾ।
ਠੀਕ, ਤਕਰੀਬਨ ਛੱਬੀ ਸਤਾਈ ਸਾਲ ਬਾਅਦ ਜਿਹੜੀ ਸੱਤਾ ਦੀ ਪਾਰਟੀ ਆਈ ਆ ਹੁਣ ਕੇਂਦਰ ਸਰਕਾਰ ਦੇ ਵਿੱਚ, ਤਾਂ ਕਿਸ ਤਰ੍ਹਾਂ ਦੀ ਇਹਨਾਂ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਇਹ ਹੁਣ, ਅਹ, ਹੋਣਗੇ ਕੰਮ?
ਇਹ ਜਿਹੜੀ ਹੈ ਦਿੱਲੀ ਦੇ ਵਿੱਚ ਤੁਹਾਨੂੰ ਹੁਣ ਆਪਣੇ ਆਪ ਹੀ ਸਾਰਿਆਂ ਨੂੰ ਸਾਰੇ ਸਾਹਮਣੇ ਆ ਜਾਣਾ ਵੀ ਜਿਹੜਾ ਸਤਾਈ ਸਾਲ ਬਾਅਦ ਜਿਹੜਾ ਉੱਥੇ ਭਾਰਤੀ ਜਨਤਾ ਪਾਰਟੀ ਦਾ ਹੁਣ ਜਿਹੜਾ ਪ੍ਰਸ਼ਾਸਨ ਹੁਣ ਬਣਨ ਜਾ ਰਿਹਾ ਹੈ, ਸਰਕਾਰ ਬਣਨ ਜਾ ਰਹੀ ਹੈ, ਵੀ ਉੱਥੇ ਕਿਸ ਤਰ੍ਹਾਂ ਦਾ ਮਤਲਬ ਪ੍ਰਬੰਧ ਹੋਣਗੇ, ਕਿਸ ਤਰ੍ਹਾਂ ਦੀ ਤਰੱਕੀਆਂ ਹੋਣਗੀਆਂ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਣਗੀਆਂ।
ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ। ਸਾਡੇ ਸਾਹਨੇਵਾਲ ਮੰਡਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੰਡਲ ਦੀ ਟੀਮ ਤੇ ਜ਼ਿਲ੍ਹੇ ਦੀ ਟੀਮ ਇਕੱਠੀ ਹੋ ਕੇ ਦਿੱਲੀ ਦੀ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਸਾਡੀ, ਉਹ ਜਿੱਤ ਦੀ ਖੁਸ਼ੀ ਦੇ ਵਿੱਚ ਸਾਰਿਆਂ ਨੇ ਰਲ ਕੇ ਨਾਲੇ ਭੰਗੜੇ ਪਾਏ ਨੇ, ਨਾਲੇ ਲੱਡੂ ਵੰਡੇ ਨੇ। ਇਹ ਸਭ ਤੋਂ ਵਧਾਈ ਦੇ ਪਾਤਰ ਦਿੱਲੀ ਦੇ ਵਾਸੀ ਨੇ। ਦਿੱਲੀ ਦੇ ਵਾਸੀ ਮੈਂ ਸਮਝਦਾ ਬੜੇ ਪੜ੍ਹੇ ਲਿਖੇ ਸੂਝਵਾਨ ਬੰਦੇ ਨੇ, ਜਿਹੜੇ ਕਿ ਇਸ ਗੱਲ ਨੂੰ ਭਾਂਪ ਗਏ ਕਿ ਕੇਜਰੀਵਾਲ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ, ਝੂਠੀਆਂ ਗੱਲਾਂ ਕੀਤੀਆਂ ਸੀ, ਸਿਰਫ ਗੱਲਾਂ ਤੱਕ ਹੀ ਸੀਮਿਤ ਸੀਗੀਆਂ, ਉਹਦੇ ਵਿੱਚ ਪ੍ਰੈਕਟੀਕਲ ਦੇ ਵਿੱਚ ਕੁਝ ਵੀ ਨਹੀਂ ਸੀ ਕਰ ਸਕਿਆ। ਇਸ ਕਰਕੇ ਉਹਨਾਂ ਨੂੰ ਉਹ ਉਹਨਾਂ ਨੇ ਇਹ ਕੇਜਰੀਵਾਲ ਨੂੰ ਪੱਕੇ ਤੌਰ ਤੇ ਨਕਾਰ ਦਿੱਤਾ। ਇਹੀ ਹਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚ ਹੋਣੀਆਂ ਨੇ, ਤੇ ਮੈਂ ਇਹ ਸਮਝਦਾ ਕਿ ਪੰਜਾਬ ਦੇ ਲੋਕੀ ਵੀ ਇਹੀ ਜਿੱਤ ਨੂੰ ਬੀਜੇਪੀ ਦੀ ਨੂੰ ਇੱਥੇ ਵੀ ਪੰਜਾਬ ਦੇ ਵਿੱਚ ਦੁਹਰਾਣਗੇ ਤੇ ਝਾੜੂ ਦੀ ਸਰਕਾਰ ਇੱਥੋਂ ਸਾਫ਼ ਹੋਏਗੀ ਤੇ ਬੀਜੇਪੀ ਦੀ ਇੱਥੇ ਸਰਕਾਰ ਆਉਣ ਵਾਲੇ ਸਮੇਂ ਦੇ ਬਹੁਤ ਜਲਦੀ ਬਣਨ ਵਾਲੀ ਹੈ।